ਸਤਿ ਸ਼੍ਰੀ ਅਕਾਲ ਦੋਸਤੋ, PUNJAB ਖ਼ਬਰ ਚੌਵੀ ਵਿੱਚ ਤੁਹਾਡਾ ਸਵਾਗਤ ਹੈ। ਜਿਵੇਂ ਕਿ ਨਗਰ ਨਿਗਮ ਚੋਣਾਂ ਦੀਆਂ ਜੋ ਪ- ਚੋਣ ਪ੍ਰਚਾਰ ਹੈ, ਉਹ ਦਿਨ ਬ ਦਿਨ ਬਹੁਤ ਭਖਿਆ ਜਾ ਰਿਹਾ ਹੈ। ਇਸ ਮੌਕੇ ਅਸੀਂ ਆਏ ਹਾਂ ਲੁਧਿਆਣੇ ਦੇ ਵਾਰਡ ਨੰਬਰ ਛੱਬੀ ਦੇ ਵਿੱਚ, ਜਿੱਥੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਦੀਪਕ ਬਾਂਸਲ ਸਾਡੇ ਵਿੱਚ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਨਮਸਕਾਰ ਜੀ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ।
ਸਰ, ਆਮ ਆਦਮੀ ਪਾਰਟੀ ਵੱਲੋਂ ਤੁਹਾਨੂੰ ਟਿਕਟ ਦਿੱਤੀ ਗਈ ਹੈ। ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਧੰਨਵਾਦ।
ਤੇ ਸਭ ਤੋਂ ਪਹਿਲਾ ਕੁਐਸਚਨ ਸਰ, ਕਿ ਤੁਸੀਂ ਵਾਰਡ ਦੇ ਵਿੱਚ ਜਾ ਰਹੇ ਹੋ, ਆਪਣੀ ਜਨਤਾ ਨੂੰ ਮਿਲ ਰਹੇ ਹੋ, ਰੂਬਰੂ ਹੋ ਰਹੇ ਹੋ, ਕਿਸ ਕਿਹੜੇ ਮੁੱਦੇ ਲੈ ਕੇ ਤੁਸੀਂ ਉਹਨਾਂ ਕੋਲ ਜਾ ਕੇ, ਕੀ ਏਜੰਡਾ ਤੁਹਾਡਾ?
ਦੇਖੋ ਜੀ, ਇੱਦਾਂ ਤਾਂ ਹੈ ਨਹੀਂ ਕਿ ਹੁਣ ਪਹਿਲੀ ਵਾਰ ਆਪਾਂ ਲੋਕਾਂ 'ਚ ਜਾ ਰਹੇ ਹਾਂ। ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਆ, ਲੋਕਾਂ 'ਚ ਵੜੇ ਰਹਿੰਦੇ ਆ ਤੇ ਆਪਾਂ ਲੋਕਾਂ 'ਚ ਨਿਕਲ ਕੇ ਹੀ ਪਾਰਟੀ ਨੇ ਸਾਨੂੰ ਟਿਕਟ ਦਿੱਤੀ ਹੈ। ਆਪਾਂ ਲੋਕਾਂ ਦੇ ਵਿੱਚ ਰੈਗੂਲਰ ਸੀਗੇ, ਮੇਰਾ ਆਫਿਸ ਸੀਗਾ, ਆਪਾਂ ਲੋਕਾਂ ਦੇ ਕੰਮ ਕਰਦੇ ਰਹੇ ਨੇ ਪਿਛਲੇ ਸਾਲਾਂ ਤੋਂ ਤੇ ਅਦਰਵਾਈਜ਼ ਵੀ ਆਪਾਂ ਐਮਐਲਏ ਦਾ ਇਲੈਕਸ਼ਨ ਲੜਾਇਆ, ਇੱਥੋਂ ਐਮਪੀ ਦਾ ਇਲੈਕਸ਼ਨ ਲੜਾਇਆ, ਲੋਕਾਂ ਵਿੱਚ ਹੈਗੇ ਆ ਤੇ ਕੋਈ ਨਵੀਂ ਗੱਲ ਨਹੀਂ ਹੈਗੀ ਲੋਕਾਂ 'ਚ ਜਾਣਾ।
ਕੀ ਸੋਚਦੇ ਹੋ ਕਿ ਵਾਰਡ ਦੇ ਵਿੱਚ ਹਲੇ ਕਿਹੜੇ ਵਿਕਾਸ ਦੇ ਕੰਮ ਆ ਜੋ ਅਧੂਰੇ ਪਏ?
ਦੇਖੋ ਜੀ, ਕਾਰਪੋਰੇਸ਼ਨ ਦੇ ਪਿੱਛੇ ਜੋ ਪੰਜ ਸਾਲ ਨਿਕਲੇ ਹੈ ਜੀ, ਉਹਦੇ ਵਿੱਚ ਕਾਰਪੋਰੇਸ਼ਨ ਦੇ ਵਿੱਚ ਇਹਨਾਂ ਨੇ ਕੋਈ ਸਿਸਟਮ ਚੱਜ ਦਾ ਬਣਾਇਆ ਨਹੀਂ। ਹੁਣ ਉਹੀ ਸੀਵਰੇਜ ਦੀ ਕਾਲਾਂ ਰੋਜ਼ ਦੀਆਂ, ਸੀਵਰੇਜ ਖਰਾਬ ਪਏ ਨੇ, ਕੋਈ ਸਿਸਟਮ ਨਹੀਂ ਹੈ, ਕਿਤੇ ਸੀਵਰੇਜ ਛੋਟਾ ਪਿਆ, ਕਿਤੇ ਉਹਦਾ ਕਨੈਕਸ਼ਨ ਠੀਕ ਨਹੀਂ, ਕਿਤੇ ਢਲਾਣ ਠੀਕ ਨਹੀਂ। ਬਹੁਤ ਸੀਵਰੇਜ ਦੀ ਪ੍ਰੋਬਲਮਸ ਨੇ, ਕਾਲਾਂ ਆਉਂਦੀਆਂ ਰਹਿੰਦੀਆਂ ਨੇ। ਤੇ ਜੇ ਸਾਡਾ ਹਾਊਸ ਬਣੂਗਾ, ਆਪਾਂ ਦੇਖਾਂਗੇ ਕਿ ਵੀ ਇਹ ਸਿਸਟਮ ਨੂੰ ਇੰਪਰੂਵ ਕੀਤਾ ਜਾਵੇ, ਤਾਂ ਕਿ ਇੱਦਾਂ ਨਹੀਂ ਹੋਣਾ ਚਾਹੀਦਾ ਕਿ ਲੋਕਾਂ ਨੇ ਮਹੀਨੇ ਦੇ ਵਿੱਚ ਸੈਂਕੜੋਂ ਕਾਲਾਂ ਜੋ ਸੀਵਰੇਜ ਦੀ ਆਉਂਦੀਆਂ ਕਿ ਇੱਥੇ ਪ੍ਰੋਬਲਮ ਹੈ, ਉਹ ਪ੍ਰੋਬਲਮ ਹੈ, ਉਹ ਘਟਣੀ ਚਾਹੀਦੀ ਹੈ।
ਤੇ ਜਿੱਦਾਂ ਤੁਸੀਂ ਗੱਲ ਕੀਤੀ ਹੈ ਸੀਵਰੇਜ ਤੇ ਡਰੇਨੇਜ ਦੀ ਅ, ਸਮੱਸਿਆ ਦੀ, ਕਿ ਇਹਦੇ ਵਿੱਚ ਤੁਸੀਂ ਆਪਣੀ ਜੋ ਮੌਜੂਦਾ ਸਰਕਾਰ ਹੈ, ਕੁਛ ਉਹਦੀ ਵੀ ਨਾਕਾਮੀ ਨੂੰ ਦੇਖਦੇ ਹੋ?
ਜੀ, ਮੌਜੂਦਾ ਸਰਕਾਰ ਕੀ ਕਰੂਗੀ ਜੀ? ਪਹਿਲੇ ਜੋ ਹਾਊਸ ਜਿਹਨਾਂ ਨੇ ਬਣਾਇਆ, ਉਹਨਾਂ ਨੇ ਕੋਈ ਸਿਸਟਮ ਹੀ ਨਹੀਂ ਬਣਾਇਆ ਜੀ। ਹੁਣ ਹਾਊਸ ਬਣੂਗਾ, ਹਾਊਸ ਬਣੂਗਾ, ਮਤੇ ਪਾਸ ਹੋਣਗੇ, ਆਪਾਂ ਦੇਖਾਂਗੇ। ਸਾਡੇ ਅਜੇ ਤੱਕ ਦੇਖੋ ਜੀ, ਅੱਜ ਤੱਕ ਆਮ ਆਦਮੀ ਪਾਰਟੀ ਤਾਂ ਕਦੇ ਹਾਊਸ 'ਚ ਸੀਗੀ ਨਹੀਂ। ਲੁਧਿਆਣਾ ਲੁਧਿਆਣਾ ਮਿਊਨਿਸਪਲ ਕਾਰਪੋਰੇਸ਼ਨ ਦੇ ਬਾਅਦ ਇਹਨਾਂ ਕੋਲੇ ਸੀਵਰੇਜ ਦਾ ਕੋਈ ਮੈਪ ਹੀ ਨਹੀਂ ਹੈਗਾ। ਕਿੱਥੋਂ ਕਿੰਨਾ ਸੀਵਰੇਜ ਜਾ ਰਿਹਾ, ਕਿਹੜੇ ਸਾਈਜ਼ ਦਾ ਜਾ ਰਿਹਾ, ਨੂੰ ਪਤਾ ਨਹੀਂ। ਜੇ ਜੇਈ ਐਸਡੀਓ ਬਦਲਤੇ ਤਾਂ ਜ਼ੀਰੋ ਤੋਂ ਸਟਾਰਟ ਕਰਦੇ ਨੇ ਜੀ। ਤੇ ਇਹ ਸਿਸਟਮ ਨਹੀਂ, ਇਹ ਹਰ ਚੀਜ਼ ਦੇਖੋ ਸਿਸਟਮ ਦੇ ਨਾਲ ਚ- ਚੱਲਦੀ ਹੈ ਕਿ ਆਪਾਂ ਪੜ੍ਹੇ ਲਿਖੇ ਬੰਦੇ ਆ, ਆਪਾਂ ਜਾਣਦੇ ਹਾਂ ਕਿ ਇਹ ਨਹੀਂ ਹੁੰਦਾ ਕਿ ਬਈ ਆਏ ਅੱਖ ਮੀਚ ਕੇ ਆਪਾਂ ਦੇਖੀਏ ਕਿ ਹੁਣ ਅੱਜ ਆਪਾਂ ਸਫਾਈ ਕਰ ਦਾਂਗੇ। ਅੱਜ ਹਰ ਚੀਜ਼ ਦਾ ਸਿਸਟਮ ਬਣਾਉਣਾ ਜ਼ਰੂਰੀ ਹੈ। ਜਿਹਦਾ ਸਫਾਈ ਸੇਵਕ ਆਉਂਦੇ ਆ, ਸ- ਕਿਹੜੀ ਗਲੀ ਦੇ ਵਿੱਚ ਕਿਹੜਾ ਸਫਾਈ ਸੇਵਕ ਆਉਂਦਾ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਆਉਂਦਾ, ਪਬਲਿਕ ਨੂੰ ਪਤਾ ਹੋਣਾ ਚਾਹੀਦਾ। ਉੱਥੇ ਲਾਓ ਪੋਸਟਰ ਲਾਓ, ਉੱਥੇ ਇੱਕ ਲੱਗਾ ਹੋਣਾ ਚਾਹੀਦਾ ਪਰਮਾਨੈਂਟ, ਉੱਥੇ ਲਿਖਿਆ ਹੋਣਾ ਚਾਹੀਦਾ ਵੀ ਕਿਹੜਾ ਸਫਾਈ ਸੇਵਕ ਆਉਂਦਾ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਆਉਂਦਾ, ਉਹਦਾ ਇੰਸਪੈਕਟਰ ਕੀ ਹੈ, ਉਹਦਾ ਨੰਬਰ ਕੀ ਹੈ। ਅਬ ਇਹਦੇ ਵਿੱਚ ਕੀ ਕਹਾਣੀ ਹੈ ਜੀ? ਇਹ ਕਹਾਣੀ ਆਪਾਂ ਹਾਊਸ 'ਚ ਆਵਾਂਗੇ, ਇੱਦਾਂ ਦੇ ਸਿਸਟਮ ਆਪਾਂ ਲਾਵਾਂਗੇ ਜਿਹਦੇ ਵਿੱਚ ਪਬਲਿਕ ਲਈ ਸੌਖਾ ਹੋ ਜਾਏ, ਸਫਾਈ ਇੰਪਰੂਵ ਹੋ ਜਾਏ, ਸੀਵਰੇਜ ਇੰਪਰੂਵ ਹੋ ਜਾਏ, ਪਾਣੀ ਇੰਪਰੂਵ ਹੋ ਜਾਏ, ਸਾਰੀ ਚੀਜ਼ਾਂ ਜ਼ਰੂਰੀ ਨੇ।
ਤੁਸੀਂ ਜੇ ਤੁਹਾਡੀ ਜਿੱਤ ਹੁੰਦੀ ਹੈ, ਸਭ ਤੋਂ ਪਹਿਲਾਂ ਤੁਸੀਂ ਆਪਣੇ ਵਾਰਡ ਵਾਸੀਆਂ ਨੂੰ ਕਿਹੜਾ ਇੱਥੇ ਆਪਣੇ ਵਾਰਡ ਦੇ ਵਿੱਚ ਜਿਹੜੀ ਸੁਵਿਧਾ ਹੈਗੀ ਹੈ, ਉਹ ਤੁਸੀਂ ਰੱਖੀ ਆਪਣੇ ਦਿਮਾਗ 'ਚ ਕਿ ਉਹ ਉੱਥੇ ਸਭ ਤੋਂ ਪਹਿਲਾਂ ਤੁਸੀਂ ਉਹਨੂੰ ਲੈ ਕੇ ਆਓ?
ਦੇਖੋ ਜੀ, ਵਨ ਸਟੈਪ ਫਾਰ ਇੱਕ ਪਹਿਲੇ ਇੱਕ ਕਦਮ ਤੋਂ ਹੀ ਦੂਜਾ ਕਦਮ ਜਾਣਾ ਜੀ। ਹਜੇ ਤਾਂ ਸਾਰਾ ਫੋਕਸ, ਤਿੰਨ ਦਿਨ ਰਹਿ ਗਏ, ਸਾਰਾ ਫੋਕਸ ਇਸ ਕੰਮ ਨੂੰ ਹੈਗਾ ਲੈ ਕੇ ਕਿ ਭਈਆ ਆਪਾਂ ਲੋਕਾਂ ਨੂੰ ਦੱਸੀਏ ਕਿ ਆਪਾਂ ਕੀ ਕੀ ਕਰਾਂਗੇ ਤੇ ਲੋਕੀ ਸਾਨੂੰ ਜਿਤਾਉਣ।
ਕੋਈ ਵੀ ਕੰਮ ਦੇਖੋ ਜੀ, ਹਰ ਕੰਮ ਜ਼ਰੂਰੀ ਹੈ। ਕੋਈ ਕੰਮ ਇੱਦਾਂ ਦਾ ਨਹੀਂ ਹੈਗਾ ਕਿ ਉਹ ਕੰਮ ਗੈਰ ਜ਼ਰੂਰੀ। ਜਿਹਦੀ ਜੋ ਪ੍ਰੋਬਲਮ ਹੈ, ਉਹਦੇ ਲਈ ਤਾਂ ਉਹੀ ਐਮਰਜੈਂਸੀ ਹੈ। ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਇੱਕ ਸਿਸਟਮ ਬਣਾਵਾਂਗੇ, ਜੋ ਲੋਕਾਂ ਦੀ ਪ੍ਰੋਬਲਮਸ ਦੀ ਕਾਲਾਂ ਆਉਂਦੀ ਹੈ, ਉਹ ਟਾਈਮਲੀ ਉਹਦਾ ਹੱਲ ਨਿਕਲ ਜਾਵੇ। ਇੱਕ ਵਾਰ ਉਹ ਕੰਮ ਹੋ ਗਿਆ, ਫਿਰ ਆਪਾਂ ਸਿਸਟਮ ਇੰਪਰੂਵ ਕਰਾਂਗੇ ਤਾਂ ਕਿ ਉਹਨਾਂ ਦੀ ਜੋ ਕਾਲਸ ਆਉਂਦੀਆਂ, ਉਹ ਕਾਲਸ ਆਉਣੀਆਂ ਘੱਟ ਜਾਣ।
ਕੀ ਸੋਚਦੇ ਹੋ ਕਿ ਆਮ ਆਦਮੀ ਪਾਰਟੀ ਲੁਧਿਆਣੇ ਚੋਂ ਕਿੰਨੀਆਂ ਕੁ ਸੀਟਾਂ ਲੈ ਜਾਏਗੀ?
ਆਮ ਆਦਮੀ ਪਾਰਟੀ ਦਾ ਡਟ ਕੇ ਹਾਊਸ ਬਣੂਗਾ ਜੀ, ਓਵਰਵੈਲਮਿੰਗ ਵਿਕਟਰੀ ਹੋਊਗੀ ਜੀ। ਇੱਕੀ ਤਾਰੀਖ ਨੂੰ ਸਾਰਿਆਂ ਨੂੰ ਪਤਾ ਲੱਗ ਹੀ ਜਾਣਾ ਜੀ।
ਇੱਕੀ ਤਰੀਕ, ਇੱਕੀ ਦਸੰਬਰ ਨੂੰ ਵੋਟਾਂ ਦਾ ਦੇਣਾ, ਵੋਟਾਂ ਪੈਣੀਆਂ ਨੇ। ਤੁਸੀਂ ਆਪਣੇ ਵਾਰਡ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਤੇ ਮੈਂ ਤਾਂ ਇਹੀ ਕਹਾਂਗਾ ਜੀ, ਮੈਂ ਇੱਕ ਡਾਕਟਰ ਦੀ ਹੈਸੀਅਤ ਤੋਂ ਵੀਹ ਸਾਲਾਂ ਤੋਂ ਇਸ ਵਾਰਡ ਦੇ ਵਿੱਚ ਸੇਵਾ ਕਰ ਰਿਹਾ ਲੋਕਾਂ ਦੀ, ਅਤੇ ਹੁਣ ਮੈਨੂੰ ਲੱਗਦਾ ਜੀ ਕਿ ਡਾਕਟਰ ਤੋਂ ਅਲੱਗ ਵੀ ਮੈਨੂੰ ਸਮਾਜ ਦੇ ਵਿੱਚ ਪੜ੍ਹੇ ਲਿਖੇ ਇਮਾਨਦਾਰ ਲੋਕਾਂ ਦੀ ਜ਼ਰੂਰਤ ਹੈ। ਮੇਰਾ ਇੱਕੋ ਹੀ ਮੇਰਾ ਏਮ ਹੈਗਾ ਕਿ ਆ ਇਹ ਇਸ ਵਾਰਡ ਦੀ ਲੋਕਾਂ ਦੀ ਸੇਵਾ ਕਰਾਂ, ਅਤੇ ਇਹੀ ਉਮੀਦ ਹੈ ਜੀ ਕਿ ਮੈਨੂੰ ਸੇਵਾ ਦਾ ਮੌਕਾ ਦੇਣ।
ਇੱਕ ਤੁਸੀਂ ਅਪੀਲ ਕਰਦੇ ਹੋ ਕਿ ਵੱਧ ਤੋਂ ਵੱਧ ਸਾਰੇ ਆਪਣੇ ਰਿਸ਼ਤੇਦਾਰ ਆ ਕੇ ਵੋਟ ਜ਼ਰੂਰ ਪਾਉਣ ਆਉਣ, ਕੀ ਕੀ?
ਨਾਲੇ ਇਹ ਵੀ ਜ਼ਰੂਰੀ ਹੈ ਕਿ ਦੇਖੋ ਕੀ ਹੁੰਦਾ, ਐਮ ਐਲ ਏ ਐਮ ਪੀ ਦੇ ਇਲੈਕਸ਼ਨ ਦੇ ਵਿੱਚ ਤਾਂ ਬਹੁਤ ਮਾਹੌਲ ਬਣ ਜਾਂਦਾ ਅਤੇ ਇਹ ਸਰਕਾਰੀ ਅਫਸਰ ਵੀ ਜਾਂਦੇ ਆ ਘਰਾਂ ਦੇ ਵਿੱਚ ਵੋਟਰ ਪਰਚੀਆਂ ਦੇਣ। ਹੁਣ ਕਾਰਪੋਰੇਸ਼ਨ ਦੇ ਇਲੈਕਸ਼ਨ 'ਚ ਸਰਕਾਰ ਜਾਂਦੀ ਨਹੀਂ ਘਰਾਂ 'ਚ ਵੋਟਰ ਪਰਚੀ ਦੇਣ, ਅਤੇ ਲੋਕਾਂ ਨੂੰ ਕਈ ਵਾਰ ਪਤਾ ਨਹੀਂ ਲੱਗਦਾ, ਲੋਕੀ ਜਾਂਦੇ ਨਹੀਂ ਹੈ। ਅਤੇ ਮੈਂ ਚਾਹੁੰਦਾ ਕਿ ਬਈ ਸਾਰੇ ਕੇ ਸਾਰੇ ਲੋਕ, ਵੋਟ ਦਾ ਅਧਿਕਾਰ ਬਹੁਤ ਜ਼ਰੂਰੀ ਅਧਿਕਾਰ ਹੈ, ਅਤੇ ਉੱਥੇ ਜਾ ਕੇ ਜ਼ਿਆਦਾ ਤੋਂ ਜ਼ਿਆਦਾ ਸੰਖਿਆ ਦੇ ਵਿੱਚ ਜਾ ਕੇ ਵੋਟਾਂ ਪਾਉਣ ਅਤੇ ਜੋ ਉਹਨਾਂ ਦੀ ਮਰਜ਼ੀ ਹੈ ਉਸ ਉਸ ਮੁਤਾਬਿਕ ਆਪਣਾ ਕੌਂਸਲਰ ਚੁਣਨ।